Indira Gandhi ਦੇ ਰਾਜ 'ਚ ਬੜਾ ਰਾਜ ਵੇਖਾ ਏ, ਹੁਣ ਬਹੁਤ ਔਖੇ। ਮੁੜ ਕੋ ਜਿਹੜੇ ਨੌਜਵਾਨ ਹੈਗੇ, ਉਹਨਾਂ ਸਾਨੂੰ ਫੜ ਫੜ ਤੇ ਤੂੰ ਤਾਂ ਕੱਢਿਆ। ਨਾ ਸਾਡਾ ਇਧਰੋਂ ਰਸਤਾ ਰਹਿ ਗਿਆ, ਨਾ ਇਧਰੋਂ, ਵਿੱਚੇ ਦਰਿਆਏ, ਵਿੱਚੇ ਭੁੱਖੇ ਅਸੀਂ ਬੈਠੇ ਰਹੇ, ਬੁਰੀ ਹਾਲਤ ਹੋਈ ਸੀ। ਤੇ ਪਾਣੀ ਵੀ ਬੇੜੀਆਂ ਚ ਮੰਗਦੇ ਹਨ ਵੀ ਹਨ ਪਾਣੀ ਥੋੜ੍ਹੇ ਜਿਹੇ ਦਿੱਤੀ ਜਾ। ਉਹਨਾਂ ਆਖਿਆ ਨਹੀਂ, ਉਹ ਅੱਗੇ ਚੱਲਾ ਹੈ। ਉਹ ਆਂਦਾ ਦੁੱਧ ਮੈਨੂੰ ਵੋਟਾਂ ਦੇ, ਦੁੱਧ ਮੈਂ ਆਹ ਕਰਾਂਦਾ। ਦੂਜਾ ਲਗਾ ਆਂਦਾ ਮੈਨੂੰ ਦਿਓ, ਮੈਂ ਤੁਹਾਡਾ ਆਹ ਕਰਨ ਕਰਨਾ, ਕਿਸੇ ਵੀ ਨਹੀਂ ਕੁਛ। ਮੈਂ ਨਹੀਂ ਜੀ, ਮੌਤ ਆਵਣੀ ਤੇ ਇੱਥੇ ਵੀ ਆ ਜਾਣੀ ਏ, ਤੇ ਕਿੱਧਰ ਜਾਈਏ? Jamna Bai. ਮਾਹੌਲ ਸਾਡਾ ਪੁੱਤਰਾ ਇੱਥੋਂ ਆਈ ਭੱਜੇ ਜਨ ਟਿੰਡ ਫੂੜੀ ਚੁੱਕ ਤੇ, ਤੇ ਉਹ ਤੂੰ ਮੁੜ ਅੱਗੂ ਕੋਈ ਲਲ ਕਰਦਾ ਵੀ ਤੁਸੀਂ ਆਪ ਵੀ ਮਰੇ ਜੇ ਤੇ ਨਾਲ ਸਾਨੂੰ ਮਾਰ ਦਿੱਤਾ ਜੇ, ਤੇ ਤੁਸੀਂ ਤੇ ਖੈਰ ਗੌਰਮੈਂਟ ਦਾ ਖਾਂਦੇ ਪਏ ਜੇ ਵੀ ਆ ਤੁਹਾਨੂੰ ਰਾਸ਼ਨ ਵਗੈਰਾ ਹੁਣ ਤਾਂ ਨਹੀਂ ਮਿਲਦੇ, ਅੱਗੇ ਤਾਂ ਬੜੇ ਮਿਲਦੇ ਰਹੇ ਨੇ। Indira Gandhi ਦੇ ਰਾਜ 'ਚ ਬੜਾ ਰਾਜ ਵੇਖਾ ਏ, ਹੁਣ ਬਹੁਤ ਔਖੇ ਵੀ ਕੋਈ ਹੈਗਾ ਹੀ ਤੇ ਕੋਲ ਖਾ ਬਈ, ਜੇ ਨਹੀਂ ਹੈਗਾ ਤੇ ਪੁੱਤਰਾ ਕੋਈ ਨਹੀਂ। ਬਾਕੀ ਗਏ ਹੋਏ ਨੇ ਕਿਤੇ, ਕੋਈ ਕਿਸੇ ਪਿੰਡ ਗਏ ਨਹੀਂ, ਇੱਕ ਦੋ ਕੋਈ ਕਿਸੇ ਪਿੰਡ ਗਏ ਨਹੀਂ, ਤੇ ਅਸੀਂ ਤਾਂ ਮੈਂ ਤਾਂ ਕੋਈ ਨਹੀਂ ਇੱਥੋਂ ਆਈ ਤੇ ਲਿਖਿਆ ਹੀ ਕੋਈ ਨਹੀਂ। ਮੈਂ ਨਹੀਂ ਜੀ, ਮੌਤ ਆਵਣੀ ਤੇ ਇੱਥੇ ਵੀ ਆ ਜਾਣੀ ਏ, ਤੇ ਕਿੱਧਰ ਜਾਈਏ? ਉਹਦਾ ਤਾਂ ਜਿਹੜੇ ਨਾ ਇਵੇਂ ਵੀ ਬੰਬ ਮਾਰੀ ਹੁੰਦੇ ਸੀ ਤੇ ਲੋਕ ਕੋਈ ਅਗਾਂਹ ਅਗਾਂਹ ਬੰਬ ਮਾਰੀ ਡਿੱਗ ਪੈਂਦਾ ਸੀ, ਕੋਈ ਪਿੱਛੇ ਡਿੱਗ ਪੈਂਦਾ ਸੀ। ਉਹਦਾ ਉਹਦਾ ਬੜੇ ਮੁਸ਼ਕਲ ਜਿਹੜਾ ਆਪਣੇ ਮਣੇ ਆ ਧੰਨ ਹੈ, ਇਹ ਧੰਨ ਦੇ ਵਿੱਚੋਂ ਅਸੀਂ ਲੰਘਣ ਲੱਗੇ, ਕੋਈ ਡੁੱਬ ਗਏ, ਕੋਈ ਵਿੱਚ ਬੁਰੀ ਹਾਲਾਤ ਸਾਡੀ ਹੋਈ। ਮੁੜ ਕੋ ਜਿਹੜੇ ਨੌਜਵਾਨ ਹੈਗੇ, ਉਹਨਾਂ ਸਾਨੂੰ ਫੜ ਫੜ ਤੇ ਤੂੰ ਤਾਂ ਕੱਢਿਆ। ਮੁੜ ਅੱਗੋਂ ਬੇੜੀ ਲੱਗੀ ਪਈ ਅਲੀ ਕੇ ਵਾਲੇ ਬੰਨ ਤੇ, ਮੁੜ ਉੱਥੋਂ ਸਾਨੂੰ ਜੀ ਕੱਢਿਆ ਉਹਨਾਂ। ਨਹੀਂ, ਅਸੀਂ ਤਾਂ ਨੇ ਬਿਨਾਂ ਲੱਗੇ ਬੇਰਾਮ ਬੜਾ ਪੁੱਤਰਾ ਅੱਗੇ ਲੱਗਾ ਹੈ, ਪਾਣੀ ਆਇਆ ਤੇ ਸਾਨੂੰ ਕੱਖ ਨਹੀਂ ਬਚਿਆ। ਵੀ ਵੇਖਾ ਨਹੀਂ ਕੋਈ ਸਾਡਾ ਵੀ ਇਵੇਂ ਲੈਣ ਦੇਣ, ਸਭ ਰਸਤੇ ਬੰਦ ਹੋ ਗਏ। ਆਰਮੀ ਨੇ ਕਿਹਾ ਦੁਨੀਆ ਤੂੰ ਆ ਗਿਆ, ਬੰਬ ਆ ਗਿਆ, ਫੈਲ ਖੁੱਲ ਗਿਆ, ਚੱਲੋ ਭੱਜ ਚੱਲੋ। ਅਸੀਂ ਆਖਿਆ ਜਿੰਨਾ ਜੀ ਡਰਦਾ ਹੈ ਜਾਂ ਜਿੰਨਾ ਡਰ ਲੱਗਦਾ ਭੱਜ ਜਾਓ, ਅਸੀਂ ਤੇ ਨਾ ਜਾਣਾ, ਕਿੱਥੇ ਜਾਈਏ? ਉਹਦਾ ਵੀ ਇਹ ਹਾਲਾਤ ਆ, ਪਾਣੀ ਆ ਗਿਆ, ਆ ਗਿਆ, ਤੇ ਅਸੀਂ ਤੇ ਮੁੜ ਇੱਥੇ ਵਿੱਚ ਵੜੇ ਹੀ ਗਏ। ਨਾ ਸਾਡਾ ਇਧਰੋਂ ਰਸਤਾ ਰਹਿ ਗਿਆ, ਨਾ ਇਧਰੋਂ, ਵਿੱਚੇ ਦਰਿਆਏ, ਵਿੱਚੇ ਭੁੱਖੇ ਅਸੀਂ ਬੈਠੇ ਰਹੇ, ਬੁਰੀ ਹਾਲਤ ਹੋਈ ਸੀ।
ਜੇ ਪਾਣੀ ਵੀ ਬੇੜੀਆਂ ਤੇ ਮੰਗਦੇ ਹਨ ਵੀ ਹਨ ਪਾਣੀ ਥੋੜ੍ਹੇ ਜਿਹੇ ਦਿੱਤੀ ਜਾ। ਉਹਨਾਂ ਆਖਿਆ ਨਹੀਂ, ਉਹ ਅੱਗੇ ਚੱਲਾ ਹੈ। ਮੈਂ ਅੱਗੇ ਲੈ ਜਾਓ, ਅਸੀਂ ਵੀ ਗੁਜ਼ਾਰਾ ਕਰਾਂਗੇ। ਵੀ ਜੰਗ ਦਾ ਇਹ ਵੀ ਫੈਲ ਵੱਜ ਗਿਆ ਤੇ ਮਰ ਜਾਂਦੇ, ਤੇ ਪਾਣੀ ਆਇਆ ਤੇ ਵੀ ਕਿਰੇ ਕੋਈ ਚੀਜ਼ ਡਿੱਗ ਪਈ ਤੇ ਲੁੜ ਜਾਵਾਂਗੇ। ਸਾਨੂੰ ਹੁਣ ਤੇ ਕੱਖ ਨਹੀਂ ਦਿੱਤਾ ਨੇ, ਆਨੰਦ ਦਿੱਤਾ ਨੇ। Indira Gandhi ਜਿਹੜੀ ਮਾਂ ਆਪਣੀ ਦੇ ਗਈ ਏ, ਉਹ ਦਿੰਦੀ ਸਾਨੂੰ ਆਟਾ ਵੀ ਦਿੰਦੀ, ਬਿਸਤਰੇ ਵੀ ਦਿੰਦੀ, ਸਾਨੂੰ ਬੀ ਬਿਆਈ ਵੀ ਦਿੰਦੇ ਸੀ। ਵੀ ਦੋਦੇ ਕੋਲ ਹਾਦਨ ਵਾਹਣ ਦਾ ਨਹੀਂ, ਉਹ ਵੀ ਉਹਨਾਂ ਆਖਣਾ ਲੈ ਵੀ ਆ ਟਰੱਕ ਲੈ ਜਾਓ ਤੇ ਪੈਲੀਆਂ ਵਾਹ ਦਿੰਦੇ। ਹਾਂ, ਉਹਨਾਂ ਬੜੀ ਫੇਵਰ ਕੀਤੀ ਤੇ ਹੁਣ ਇਹਨਾਂ ਤਾਂ ਨਾ ਹੈਗਾ ਹੀ ਤਾਂ ਖਾ ਲੈ, ਨਹੀਂ ਹੈਗਾ ਹੀ ਤੇ ਕੋਈ ਨਹੀਂ ਬੈਠੇ। ਵੀ ਇਹਨਾਂ ਵੀ ਆ ਦੋ ਸਹੂਲਤਾਂ ਹਨ ਦੇ ਗਏ ਨੇ, ਵੀ ਉਹਨਾਂ ਇੱਕ ਦਿੱਤੀ ਏ ਖੁੰਦਰ ਗੱਟੀ ਨੂੰ ਬੇੜੀ ਤੇ ਇੱਕ ਦਿੱਤੀ ਨੇ ਜੱਲੂ ਪਿਆ ਨੂੰ, ਵੀ ਤੁਹਾਨੂੰ ਕੋਈ ਆਉਣੀ ਪਾਉਣੀ ਬਾਣੀ ਜਾਂਦੀ ਏ, ਚੱਲ ਤੂੰ ਪਾਰ ਤਾਂ ਹੋ ਜਾਵੇ ਵਰਦੇ ਤੇ ਤੇ ਬਾਜ ਜਾਓ ਦੇ ਉਹ ਚਾਹੀਦੀ ਏ ਪੁੱਤਰਾ, ਬੇੜੀ ਵਾਲਾ ਹਾਦਰ ਨਾ ਲੱਭੇ। ਹਾਲਾਤ ਬੜੇ ਹੀ ਪੁੱਤਰਾ, ਵੇਖ ਨਹੀਂ ਸਕਨੇ ਤੇ ਦੱਸ ਨਹੀਂ ਸਕਨੇ। ਜਿੰਨਾ ਨਹੀਂ ਪਤਾ ਉਹ ਤਾਂ ਰਾਜੀ ਹੁੰਦੇ ਨੇ। ਕੋਈ ਨੁਕਸਾਨ ਨਾ ਹੋਵੇ। ਜੇ ਮਾਲ ਮਰ ਗਿਆ ਤਾਂ ਵੀ ਮਰ ਗਏ, ਜੇ ਬੱਚੇ ਮਰ ਗਏ ਤਾਂ ਵੀ ਮਰ ਗਏ, ਜੇ ਜੀ ਮਰ ਗਏ ਤਾਂ ਵੀ ਮਰ ਗਏ। ਕਿਆ ਪਤਾ ਨੇ ਜੰਗ ਵੇਖੇ ਹੋਏ ਨੇ, ਬੜੀ ਮੁਸੀਬਤ ਕੱਟੀ, ਜੰਗ ਲੱਗੀ ਨਾ ਤੇ ਬਤੇਰੀਆਂ ਵੇਖੀਆਂ ਨੇ ਮਜਬੂਰੀਆਂ। ਹੁਣ ਦੱਸੋ ਕੀ ਕਰੀਏ? ਪੁੱਤਰ ਜਿਹੜੇ ਕੋਈ ਪੈਲੀ ਦਾ ਕਿੱਲਾ ਜਾਂ ਚਾਰ ਕਨਾਲੀ ਉਹਦੇ ਵਿੱਚ ਆ ਬੰਨ ਵੇਖ ਲੈ, ਇੱਥੇ ਆਪਣੇ ਮੁੰਡੇ ਨੂੰ ਇੱਥੇ ਚਾਰ ਤੇ ਵੇਖ ਲੈਂਦੇ, ਉਹ ਏਡੇ ਏਡੇ ਵੱਜੇ ਪਏ ਨੇ, ਉਹਨਾਂ ਕੀ ਬਚਣਾ ਤੇ ਉਹਨਾਂ ਤੋਂ ਕੀ ਮਿਹਨਤ ਦੇ ਤੇ ਇੱਕ ਚੁਆਨੀ ਨਹੀਂ ਮਿਲੀ ਕਿਸੇ ਨਾ ਦਿੱਤੀ।
ਅਜੇ ਤੱਕ ਇੱਕ ਰੁਪਈਆ ਨਹੀਂ ਮਿਲਿਆ।
ਹੁਣ ਉੱਤੋਂ ਸਾਨੂੰ ਪੁੱਤਰਾ ਬੰਬ ਮਾਰੀ ਦੇ ਵਿੱਚ ਫੈਲ ਅਸੀਂ ਜੱਲੇ ਮਰੀਚੇ ਅਸੀਂ, ਸਾਨੂੰ ਉਹਨਾਂ ਨੇ ਵੇਖ ਉਈਆ ਪੈਲੀ ਜਿੰਦੇ ਵਿੱਚ ਛੋੜੀ ਏ ਕਿਸੇ ਦੀ, ਤਾਂ ਜੇ ਘਣੀ ਏ ਤੇ ਤਾਂ ਅਸੀਂ ਬੈਠੇ। ਸਾਨੂੰ ਅੱਗੇ ਵੀ ਗ੍ਰਾਂਟ ਮਿਲਦੀ ਤੇ ਹੁਣ ਸਾਨੂੰ ਚੁਆਨੀ ਨਹੀਂ ਮਿਲਦੀ। ਉਈਓ ਪੈਲੀ ਏ ਨਾ, ਕੋਈ ਬਦਲੀਚੀ ਤੇ ਕੋਈ ਨਹੀਂ। ਉਹ ਵੱਖਰੀ ਵੀ ਦੀ ਅੱਗੇ ਆਪਣੇ ਨਾਂ ਸੀ, ਉਮਰ ਹੋ ਗਈ, ਆਪਣੇ ਦਾਦੇ ਪੜਦਾਦਿਆਂ ਦੇ ਪੈਲੀਆਂ ਨਾਂ ਲੱਗੀਆਂ ਤੇ ਹੁਣ ਆਖੇ ਆ ਕੋਈ ਹੈਗਾ ਹੀ ਫਲਾਨਾ ਅਫਸਰ ਜਾਂ ਫਲਾਨਾ ਹੀ, ਉਹ ਆਂਦਾ ਦੁੱਧ ਮੈਨੂੰ ਵੋਟਾਂ ਦੇ, ਦੁੱਧ ਮੈਂ ਆ ਕਰਾਂਦਾ, ਦੂਜਾ ਲਗਾਂਦਾ ਮੈਨੂੰ ਦਿਓ, ਮੈਂ ਤੁਹਾਡਾ ਆ ਕਰਨ ਕਰਨਾ, ਕਿਸੇ ਵੀ ਨਹੀਂ ਕੁਛ। ਹੁਣ ਇੱਥੇ ਆ ਹੁਣ ਦੀ ਗੱਲ ਵੀ ਆ ਜਿਹਦਾ ਪਾਣੀ ਆਇਆ, ਮੈਂ ਹੁਣ ਆਹੀ ਰਾਜੋ ਕਹਿੰਦੇ ਤੇ ਇੱਥੇ ਆ ਤੇ ਪੁੱਤਰਾ ਉੱਥੇ ਸਾਧਨ ਨਹੀਂ ਇੰਨਾ ਹੈਗਾ ਸੀ, ਬੰਦੇ ਮਾਰ ਗਏ, ਇਹਦਾ ਤਾਇਆ ਜੀ ਮਰ ਗਿਆ, ਇੱਕ ਮੇਰਾ ਮੁੰਡਾ ਮਰ ਗਿਆ, ਇੱਕ ਪ੍ਰਾਹੁਣਾ ਮਰ ਗਿਆ।
ਤੇ ਉੱਥੇ ਭੈਣ ਭਰਾ ਰਹਿਣ ਨਾ ਦਿੱਤਾ। ਉੱਥੋਂ ਥਾਂ ਪੱਟੀ ਪੈਲੀ ਵੇਚੀ, ਵੇਚ ਆ ਮਕਾਨ ਖੜੇ ਕੀਤੇ। ਹੁਣ ਆ ਮੈਂ ਤੈਨੂੰ ਦੱਸਾਂ ਬੂਹਾ ਦਾ ਆ ਵੇਖ ਲੈ, ਇਹ ਆ ਪਾਣੀ ਨਾਲ ਚੂਰ ਹੋਏ ਨੇ, ਅੰਦਰ ਵੀ ਵੇਖ ਲਵੀਂ ਨਾ, ਐਡੇ ਐਡੇ ਪਾੜੇ, ਐਡੇ ਐਡੇ ਪਾੜੇ, ਸਾਡੀ ਹਾਰੀ ਇੱਧਰ ਪੱਟੀਆਂ ਪਈਆਂ ਨੇ, ਇੱਧਰ ਪੱਟੀਆਂ ਪਈਆਂ ਨੇ, ਆ ਜੋ ਹੋਵੇ ਸਾਡੇ ਕੋਲ ਜਵਾਨੀ ਅੱਗੇ ਮਾਰ ਜੀ ਤੇ ਉਹ ਅੱਗੇ ਵੱਡੇ ਜਿਹੜੇ ਬੰਦੇ ਆਏ ਨਾ, ਉਹ ਖਾਣ ਦਿੰਦੇ ਅਖੇ ਇੱਟਾਂ ਰੋੜੇ ਚੁੱਕ ਤੇ ਅਸੀਂ ਕੁਟੀ ਬਣਾਈ। ਉਹ ਇੱਟਾਂ ਰੋੜੇ ਚੁੱਕ ਤੇ ਥਾਂ ਬਣਾਈ, ਮਾੜੀ ਮੋਟੀ ਤੂੰ ਤੇ ਛੱਤ ਤੇ ਮਿੱਟੀ ਨਹੀਂ ਪਈ, ਜੇ ਸਾਡੇ ਕੋਲ ਸਾਧਨ ਹੋਵੇ ਪੁੱਤਰਾ, ਪਾਣੀ ਹੱਕ ਨੇ ਜਾਂ ਸਾਡੀ ਕੋਈ ਮਦਦ ਕਰੇ। ਸਾਨੂੰ ਪੁੱਤਰ ਘਬਰਾਹਟ ਵਾਲੀ ਗੱਲ ਕੋਈ ਨਹੀਂ, ਦਿਲ ਦੇ ਵਿੱਚ ਟੈਨਸ਼ਨ ਕੋਈ ਨਹੀਂ, ਅਸੀਂ ਬਹੁਤ ਸੋਹਣੇ ਬੈਠੇ। ਜੇ ਸਾਨੂੰ ਲੜਨਾ ਵੀ ਪਿਆ pakistan ਨਾਲ ਤੇ ਅਸੀਂ ਲੜਨ ਨੂੰ ਤਿਆਰ ਬੈਠੇ, ਐਡੀ ਗੱਲ ਕੋਈ ਨਹੀਂ ਹੈਗੀ। ਬੰਦੇ ਮਾਰ ਗਏ, ਇਹਦਾ ਤਾਇਆ ਜੀ ਮਰ ਗਿਆ, ਇੱਕ ਮੇਰਾ ਮੁੰਡਾ ਮਰ ਗਿਆ, ਇੱਕ ਪ੍ਰਾਹੁਣਾ ਮਰ ਗਿਆ। Indira Gandhi ਦੇ ਰਾਜ 'ਚ ਬੜਾ ਰਾਜ ਵੇਖਾ ਹੈ, ਹੁਣ ਬਹੁਤ ਔਖੇ। ਮੁੜ ਕੋ ਜਿਹੜੇ ਨੌਜਵਾਨ ਹੈਗੇ ਉਹਨਾਂ ਸਾਨੂੰ ਫੜ ਫੜ ਤੇ ਤੂਤਾ ਕੱਢਿਆ। ਨਾ ਸਾਡਾ ਇਧਰੋਂ ਰਸਤਾ ਰਹਿ ਗਿਆ, ਨਾ ਇਧਰੋਂ, ਵਿੱਚੇ ਦਰਿਆਏ, ਵਿੱਚੇ ਭੁੱਖੇ ਅਸੀਂ ਬੈਠੇ ਰਹੇ, ਬੁਰੀ ਹਾਲਤ ਹੋਈ ਸੀ। ਤੇ ਪਾਣੀ ਵੀ ਬੇੜੀਆਂ ਚ ਮੰਗਦੇ ਸੀ ਵੀ ਸਾਨੂੰ ਪਾਣੀ ਥੋੜ੍ਹੇ ਜਿਹੇ ਦਿੱਤੀ ਜਾ। ਉਹਨਾਂ ਆਖਿਆ ਨਹੀਂ, ਉਹ ਅੱਗੇ ਚੱਲਾ ਹੈ। ਉਹ ਆਂਹਦਾ ਦੁੱਧ ਮੈਨੂੰ ਆਟਾ ਦੇ, ਦੁੱਧ ਮੈਂ ਆਹ ਕਰਾਂਦਾ, ਦੂਜਾ ਲਗਾ ਆਂਹਦਾ ਮੈਨੂੰ ਦਿਓ, ਮੈਂ ਤੁਹਾਡਾ ਆਹ ਕਰਨ ਕਰਨਾ, ਕਿਸੇ ਵੀ ਨਹੀਂ ਕੁਛ। ਮੈਂ ਨਹੀਂ ਜੀ ਮੌਤ ਆਵਣੀ ਤੇ ਇੱਥੇ ਵੀ ਆ ਜਾਣੀ ਏ, ਤੇ ਕਿੱਧਰ ਜਾਈਏ? Jamna Bai. ਮਾਹੌਲ ਸਾਡਾ ਪੁੱਤਰਾ ਇੱਥੋਂ ਆਈ ਭੱਜੇ ਜਨ ਟਿੰਡ ਫੂੜੀ ਚੁੱਕ ਤੇ, ਤੇ ਉਹ ਤੂੰ ਮੁੜ ਅੱਗੋਂ ਕੋਈ ਲਲਕਾਰਦਾ ਵੀ ਤੁਸੀਂ ਆਪ ਵੀ ਮਰੇ ਜੇ ਤੇ ਨਾਲ ਸਾਨੂੰ ਮਾਰ ਦਿੱਤਾ ਜੇ, ਤੇ ਤੁਸੀਂ ਤੇ ਖੈਰ ਗੌਰਮੈਂਟ ਦਾ ਖਾਂਦੇ ਪਏ ਜੇ ਵੀ ਆ ਤੁਹਾਨੂੰ ਰਾਸ਼ਨ ਵਗੈਰਾ ਹੁਣ ਤਾਂ ਨਹੀਂ ਮਿਲਦੇ, ਅੱਗੇ ਤਾਂ ਬੜੇ ਮਿਲਦੇ ਰਹੇ ਨੇ। Indira Gandhi ਦੇ ਰਾਜ 'ਚ ਬੜਾ ਰਾਜ ਵੇਖਾ ਹੈ, ਹੁਣ ਬਹੁਤ ਔਖੇ।
ਵੀ ਕੋਈ ਹੈਗਾ ਹੀ ਤੇ ਕੋਲ ਖਾ ਬਈ, ਜੇ ਨਹੀਂ ਹੈਗਾ ਤੇ ਪੁੱਤਰਾ ਕੋਈ ਨਹੀਂ। ਬਾਕੀ ਗਏ ਵਾ ਨੇ ਕਿਤੇ, ਕੋਈ ਕਿਸੇ ਪਿੰਡ ਗਏ ਨਹੀਂ, ਇੱਕ ਦੋ ਕੋਈ ਕਿਸੇ ਪਿੰਡ ਗਏ ਨਹੀਂ। ਤੇ ਅਸੀਂ ਤਾਂ ਮੈਂ ਤਾਂ ਕੋਈ ਨਹੀਂ ਇੱਥੋਂ ਆਈ ਤੇ ਲਿਖਿਆ ਹੀ ਕੋਈ ਨਹੀਂ। ਮੈਂ ਨਹੀਂ ਜੀ ਮੌਤ ਆਉਣੀ ਤੇ ਇੱਥੇ ਵੀ ਆ ਜਾਣੀ ਏ, ਤੇ ਕਿੱਧਰ ਜਾਈਏ? ਉਹਦਾ ਤਾਂ ਜਿਹੜੇ ਨਾ ਇਵੇਂ ਵੀ ਬੰਬ ਮਾਰੀ ਹੁੰਦੇ ਸੀ ਤੇ ਲੋਕ ਕੋਈ ਅਗਾਂਹ ਅਗਾਂਹ ਬੰਬ ਮਾਰੀ ਡਿੱਗ ਪੈਂਦਾ ਸੀ, ਕੋਈ ਪਿੱਛੇ ਡਿੱਗ ਪੈਂਦਾ ਸੀ। ਉਹਦਾ ਉਹਦਾ ਬੜੇ ਮੁਸ਼ਕਲ ਜਿਹੜਾ ਆਪਣੇ ਮਨੇ ਆ ਧੰਨ ਹੈ, ਇਹ ਧੰਨ ਦੇ ਵਿੱਚੋਂ ਅਸੀਂ ਲੰਘਣ ਲੱਗੇ, ਕੋਈ ਡੁੱਬ ਗਏ, ਕੋਈ ਵਿੱਚ ਬੁਰੀ ਹਾਲਾਤ ਸਾਡੀ ਹੋਈ। ਮੁੜ ਕੋ ਜਿਹੜੇ ਨੌਜਵਾਨ ਹੈਗੇ ਉਹਨਾਂ ਸਾਨੂੰ ਫੜ ਫੜ ਤੇ ਤੂਤਾ ਕੱਢਿਆ। ਮੁੜ ਅੱਗੋਂ ਬੇੜੀ ਲੱਗੀ ਪਈ ਅਲੀ ਕੇ ਵਾਲੇ ਬੰਨ ਤੇ, ਮੁੜ ਉੱਥੋਂ ਸਾਨੂੰ ਜੀ ਕੱਢਿਆ ਉਹਨਾਂ। ਨਹੀਂ ਅਸੀਂ ਤਾਂ ਨੇ ਬਿਨਾਂ ਲੱਗੇ ਬੇਰਾਮ ਬੜਾ ਪੁੱਤਰਾ ਅੱਗੇ ਲੱਗਾ ਹੈ, ਪਾਣੀ ਆਇਆ ਤੇ ਸਾਨੂੰ ਕੱਖ ਨਹੀਂ ਬਚਿਆ। ਵੀ ਵੇਖਾ ਨਹੀਂ ਕੋਈ ਹਾਦਾ ਵੀ ਇਵੇਂ ਲੈਣ ਦੇਣ ਸਭ ਰਸਤੇ ਬੰਦ ਹੋ ਗਏ। ਆਰਮੀ ਨਹੀਂ ਤੇ ਆ ਦੁਨੀਆ ਤੂੰ ਆ ਗਿਆ, ਬੰਬ ਆ ਗਿਆ, ਫੈਲ ਖੁੱਲ ਗਿਆ, ਚੱਲੋ ਭੱਜ ਚੱਲੋ। ਅਸੀਂ ਆਖਿਆ ਜਿਹਨਾਂ ਜੀ ਡਰਦਾ ਹੈ ਜਾਂ ਜਿਹਨਾਂ ਡਰ ਲੱਗਦਾ ਭੱਜ ਜਾਓ, ਅਸੀਂ ਤੇ ਨਾ ਜਾਣਾ, ਕਿੱਥੇ ਜਾਈਏ? ਉਹਦਾ ਵੀ ਇਹ ਹਾਲਾਤ ਆ, ਪਾਣੀ ਆ ਗਿਆ, ਆ ਗਿਆ ਤੇ ਅਸੀਂ ਤੇ ਮੁੜ ਇੱਥੇ ਵਿੱਚ ਵੜੇ ਹੀ ਗਏ। ਨਾ ਸਾਡਾ ਇਧਰੋਂ ਰਸਤਾ ਰਹਿ ਗਿਆ, ਨਾ ਇਧਰੋਂ, ਵਿੱਚੇ ਦਰਿਆਏ ਵਿੱਚੇ ਭੁੱਖੇ ਅਸੀਂ ਬੈਠੇ ਰਹੇ, ਬੁਰੀ ਹਾਲਤ ਹੋਈ ਸੀ। ਜੇ ਪਾਣੀ ਵੀ ਬੇੜੀਆਂ ਤੇ ਮੰਗਦੇ ਸੀ ਵੀ ਹਨ ਪਾਣੀ ਥੋੜ੍ਹੇ ਜਿਹੇ ਦਿੱਤੀ ਜਾ, ਉਹਨਾਂ ਆਖਿਆ ਨਹੀਂ ਉਹ ਅੱਗੇ ਚੱਲਾ ਹੈ, ਮੈਂ ਅੱਗੇ ਲੈ ਜਾਓ, ਅਸੀਂ ਵੀ ਗੁਜ਼ਾਰਾ ਕਰਾਂਗੇ। ਵੀ ਜੰਗ ਦਾ ਇਹ ਵੀ ਫੈਲ ਵੱਜ ਗਿਆ ਤੇ ਮਰ ਜਾਂਦੇ, ਤੇ ਪਾਣੀ ਆਇਆ ਤੇ ਵੀ ਕਿਰੇ ਕੋਈ ਚੀਜ਼ ਡਿੱਗ ਪਈ ਤੇ ਲੁੜ੍ਹ ਜਾਵਾਂਗੇ। ਸਾਨੂੰ ਹੁਣ ਤੇ ਕੱਖ ਨਹੀਂ ਦਿੱਤਾ ਨੇ, ਆਨੰਦ ਦਿੱਤਾ ਨੇ। Indira Gandhi ਜਿਹੜੀ ਮਾਂ ਆਪਣੀ ਦੇ ਗਈ ਏ, ਉਹ ਦਿੰਦੀ ਸਾਨੂੰ ਆਟਾ ਵੀ ਦਿੰਦੀ, ਬਿਸਤਰੇ ਵੀ ਦਿੰਦੀ, ਸਾਨੂੰ ਬੀ ਬਿਆਈ ਵੀ ਦਿੰਦੇ ਸੀ। ਵੀ ਦੋਦੇ ਕੋਲ ਹਾਦਨ ਵਾਹਣ ਦਾ ਨਹੀਂ, ਉਹ ਵੀ ਉਹਨਾਂ ਆਖਣਾ ਲੈ ਵੀ ਆ ਟਰੱਕ ਲੈ ਜਾਓ ਤੇ ਪੈਲੀਆਂ ਵਾਹ ਦਿੰਦੇ। ਹਾਂ, ਉਹਨਾਂ ਬੜੀ ਫੇਵਰ ਕੀਤੀ ਤੇ ਹੁਣ ਇਹਨਾਂ ਤਾਂ ਨਾ ਹੈਗਾ ਹੀ ਤਾਂ ਖਾ ਲੈ, ਨਹੀਂ ਹੈਗਾ ਹੀ ਤੇ ਕੋਈ ਨਹੀਂ ਬੈਠੇ। ਵੀ ਇਹਨਾਂ ਵੀ ਆ ਦੋ ਸਹੂਲਤਾਂ ਹਨ ਦੇ ਗਏ ਨੇ, ਵੀ ਉਹਨਾਂ ਇੱਕ ਦਿੱਤੀ ਏ ਖੁੰਦਰ ਗੱਟੀ ਨੂੰ ਬੇੜੀ ਤੇ ਇੱਕ ਦਿੱਤੀ ਨੇ ਜੱਲੂ ਕਿਆ ਨੂੰ, ਵੀ ਤੁਹਾਨੂੰ ਕੋਈ ਆਉਣੀ ਪਾਉਣੀ ਬਾਣੀ ਜਾਂਦੀ ਏ, ਚੱਲ ਤੂੰ ਪਾਰ ਤਾਂ ਹੋ ਜਾ ਵਰਦੇ ਤੇ ਬਾਜ ਜਾਓ ਦੇ ਉਹ ਚਾਹੀਦੀ ਏ ਪੁੱਤਰਾ, ਬੇੜੀ ਵਾਲਾ ਹਾਦਰ ਨਾ ਲੱਭੇ। ਹਾਲਾਤ ਬੜੇ ਹੀ ਪੁੱਤਰਾ, ਵੇਖ ਨਹੀਂ ਸਕਨੇ ਤੇ ਦੱਸ ਨਹੀਂ ਸਕਨੇ। ਜਿੰਨਾ ਨਹੀਂ ਪਤਾ ਉਹ ਤਾਂ ਰਾਜੀ ਹੁੰਦੇ ਨੇ। ਕੋਈ ਨੁਕਸਾਨ ਨਾ ਹੋਵੇ, ਜੇ ਮਾਲ ਮਰ ਗਿਆ ਤਾਂ ਵੀ ਮਰ ਗਏ, ਜੇ ਬੱਚੇ ਮਰ ਗਏ ਤਾਂ ਵੀ ਮਰ ਗਏ, ਜੇ ਜੀ ਮਰ ਗਏ ਤਾਂ ਵੀ ਮਰ ਗਏ। ਕਿਆ ਪਤਾ ਨੇ ਜੰਗ ਵੇਖੇ ਹੋਏ ਨੇ, ਬੜੀ ਮੁਸੀਬਤ ਕੱਟੀ।
ਜੰਗ ਲੱਗੇ ਹੀ ਨਾ ਤੇ ਬਤੇਰੀਆਂ ਵੇਖੀਆਂ ਨੇ ਮਜਬੂਰੀਆਂ, ਹੁਣ ਦੱਸੋ ਕੀ ਕਰੀਏ? ਪੁੱਤਰ, ਜਿਹੜੇ ਕੋਈ ਪੈਲੀ ਦਾ ਕਿੱਲਾ ਜਾਂ ਚਾਰ ਕਨਾਲੀ ਉਹਦੇ ਵਿੱਚ ਆ ਬੰਨ ਵੇਖ ਲੈ, ਇੱਥੇ ਆਪਣੇ ਮੁੰਡੇ ਨੂੰ ਇੱਥੇ ਚਾਰ ਤੇ ਵੇਖ ਲਓ, ਉਹ ਏਡੇ ਏਡੇ ਵੱਜੇ ਪਏ ਨੇ, ਉਹਨਾਂ ਕੀ ਬਚਣਾ ਤੇ ਉਹਨਾਂ ਤੋਂ ਕੀ ਮਿਹਨਤ ਦੇ ਤੇ ਇੱਕ ਚੁਆਨੀ ਨਹੀਂ ਮਿਲੀ, ਕਿਸੇ ਨਾ ਦਿੱਤੀ। ਹੁਣ ਉੱਤੋਂ ਸਾਨੂੰ ਪੁੱਤਰਾ ਬੰਬ ਮਾਰੀ ਦੇ ਵਿੱਚ ਫੈਲ ਅਸੀਂ ਜੱਲੇ ਮਰੀਚੇ ਅਸੀਂ, ਸਾਨੂੰ ਉਹਨਾਂ ਨੇ ਵੇਖ ਉਈਆ ਪੈਲੀ ਜਿੰਦੇ ਵਿੱਚ ਛੋੜੀ ਏ ਕਿਸੇ ਦੀ, ਤਾਂ ਜੇ ਘਣੀ ਏ ਤੇ ਤਾਂ ਅਸੀਂ ਬੈਠੇ। ਸਾਨੂੰ ਅੱਗੇ ਵੀ ਗ੍ਰਾਂਟ ਮਿਲਦੀ ਤੇ ਹੁਣ ਸਾਨੂੰ ਚੁਆਨੀ ਨਹੀਂ ਮਿਲਦੀ। ਉਈਓ ਪੈਲੀ ਏ ਨਾ, ਕੋਈ ਬਦਲੀਚੀ ਤੇ ਕੋਈ ਨਹੀਂ। ਉਹ ਵੱਖਰੀ ਵੀ ਜੀ ਅੱਗੇ ਆਪਣੇ ਨਾਂ ਸੀ, ਉਮਰ ਹੋ ਗਈ, ਆਪਣੇ ਦਾਦੇ ਪੜਦਾਦਿਆਂ ਦੇ ਪੈਲੀਆਂ ਨਾਂ ਲੱਗੀ ਤੇ ਹੁਣ ਆਖੇ ਆ ਕੋਈ ਹੈਗਾ ਈ ਫਲਾਨਾ ਅਫਸਰ ਜਾਂ ਫਲਾਨਾ ਹੀ, ਉਹ ਆਂਦਾ ਦੁੱਧ ਮੈਨੂੰ ਵੋਟਾਂ ਦੇ, ਦੁੱਧ ਮੈਂ ਆ ਕਰਾਂਦਾ, ਦੂਜਾ ਲਗਾਂਦਾ ਮੈਨੂੰ ਦਿਓ, ਮੈਂ ਤੁਹਾਡਾ ਆ ਕਰਨ ਕਰਨਾ, ਕਿਸੇ ਵੀ ਨਹੀਂ ਕੁਛ। ਹੁਣ ਇੱਥੇ ਆ ਹੁਣ ਦੀ ਗੱਲ ਵੀ ਆ ਜਿਹਦਾ ਪਾਣੀ ਆਇਆ, ਮੈਂ ਹੁਣ ਆਹੀ ਰਾਜੋ ਕਹਿੰਦੇ ਤੇ ਇੱਥੇ ਆ ਤੇ ਪੁੱਤਰਾ ਉੱਥੇ ਸਾਧਨ ਨਹੀਂ ਇੰਨਾ ਹੈਗਾ ਸੀ, ਬੰਦੇ ਮਾਰ ਗਏ, ਇਹਦਾ ਤਾਇਆ ਜੀ ਮਰ ਗਿਆ, ਇੱਕ ਮੇਰਾ ਮੁੰਡਾ ਮਰ ਗਿਆ, ਇੱਕ ਪ੍ਰਾਹੁਣਾ ਮਰ ਗਿਆ, ਤੇ ਉੱਥੇ ਭੈਣ ਭਰਾ ਰਹਿਣ ਨਾ ਦਿੱਤਾ। ਉੱਥੋਂ ਥਾਂ ਪੱਟੀ, ਪੈਲੀ ਵੇਚੀ, ਵੇਚ ਆ ਮਕਾਨ ਖੜੇ ਕੀਤੇ। ਹੁਣ ਆ ਮੈਂ ਤੈਨੂੰ ਦੱਸਾਂ ਬੂਹਾ ਦਾ, ਆ ਵੇਖ ਲੈ, ਇਹ ਆ ਪਾਣੀ ਨਾਲ ਚੂਰ ਹੋਏ ਨੇ, ਅੰਦਰ ਵੀ ਵੇਖ ਲਵੀਂ ਨਾ, ਐਡੇ ਐਡੇ ਪਾੜੇ, ਐਡੇ ਐਡੇ ਪਾੜੇ, ਸਾਡੀ ਹਾਰੀ ਇੱਧਰ ਪੱਟੀਆਂ ਪਈਆਂ ਨੇ, ਇੱਧਰ ਪੱਟੀਆਂ ਪਈਆਂ ਨੇ, ਆ ਜੋ ਹੋਵੇ ਸਾਡੇ ਕੋਲ ਜਵਾਨੀ ਅੱਗੇ ਮਾਰ ਜੀ ਤੇ ਉਹ ਅੱਗੇ ਵੱਡੇ ਜਿਹੜੇ ਬੰਦੇ ਆਏ ਨਾ, ਉਹ ਖਾਣ ਦਿੰਦੇ ਅਖੇ ਇੱਟਾਂ ਰੋੜੇ ਚੁੱਕ ਤੇ ਅਸੀਂ ਕੁਟੀ ਬਣਾਈ। ਉਹ ਇੱਟਾਂ ਰੋੜੇ ਚੁੱਕ ਤੇ ਥਾਂ ਬਣਾਈ ਮਾੜੀ ਮੋਟੀ, ਤੂੰ ਤੇ ਛੱਤ ਤੇ ਮਿੱਟੀ ਨਹੀਂ ਪਈ। ਜੇ ਸਾਡੇ ਕੋਲ ਸਾਧਨ ਹੋਵੇ ਪੁੱਤਰਾ, ਪਾਣੀ ਹੱਕ ਨੇ ਜਾਂ ਸਾਡੀ ਕੋਈ ਮਦਦ ਕਰੇ ਸਾਨੂੰ ਪੁੱਤਰ। ਘਬਰਾਹਟ ਵਾਲੀ ਗੱਲ ਕੋਈ ਨਹੀਂ, ਦਿਲ ਦੇ ਵਿੱਚ ਟੈਨਸ਼ਨ ਕੋਈ ਨਹੀਂ, ਅਸੀਂ ਬਹੁਤ ਸੋਹਣੇ ਬੈਠੇ। ਜੇ ਸਾਨੂੰ ਲੜਨਾ ਵੀ ਪਿਆ pakistan ਨਾਲ ਤੇ ਅਸੀਂ ਲੜਨ ਨੂੰ ਤਿਆਰ ਬੈਠੇ, ਐਡੀ ਗੱਲ ਕੋਈ ਨਹੀਂ ਹੈਗੀ। ਬੰਦੇ ਮਾਰ ਗਏ, ਇਹਦਾ ਤਾਇਆ ਜੀ ਮਰ ਗਿਆ, ਇੱਕ ਮੇਰਾ ਮੁੰਡਾ ਮਰ ਗਿਆ, ਇੱਕ ਪ੍ਰਾਹੁਣਾ ਮਰ ਗਿਆ। Indira Gandhi ਦੇ ਰਾਜ 'ਚ ਬੜਾ ਰਾਜ ਵੇਖਾ ਹੈ, ਹੁਣ ਬਹੁਤ ਔਖੇ। ਮੁੜ ਕੋ ਜਿਹੜੇ ਨੌਜਵਾਨ ਹੈਗੇ, ਉਹਨਾਂ ਸਾਨੂੰ ਫੜ ਫੜ ਤੇ ਤੂੰ ਤਾਂ ਕੱਢਿਆ। ਨਾ ਸਾਡਾ ਇਧਰੋਂ ਰਸਤਾ ਰਹਿ ਗਿਆ, ਨਾ ਇਧਰੋਂ, ਵਿੱਚੇ ਦਰਿਆਏ, ਵਿੱਚੇ ਭੁੱਖੇ ਅਸੀਂ ਬੈਠੇ ਰਹੇ, ਬੁਰੀ ਹਾਲਤ ਹੋਈ ਸੀ।
ਤੇ ਪਾਣੀ ਵੀ ਬੇੜੀਆਂ ਚ ਮੰਗਦੇ ਹਨ ਵੀ ਹਨ ਪਾਣੀ ਥੋੜ੍ਹੇ ਜਿਹੇ ਦਿੱਤੀ ਜਾ। ਉਹਨਾਂ ਆਖਿਆ ਨਹੀਂ, ਉਹ ਅੱਗੇ ਚੱਲਾ ਹੈ। ਉਹ ਆਂਦਾ ਦੁੱਧ ਮੈਨੂੰ ਆਟਾ ਦੇ, ਦੁੱਧ ਮੈਂ ਆਹ ਕਰਾਂਦਾ। ਦੂਜਾ ਲਗਾ ਆਂਦਾ ਮੈਨੂੰ ਦਿਓ, ਮੈਂ ਤੁਹਾਡਾ ਆਹ ਕਰਨ ਕਰਨਾ ਕਿਸੇ ਵੀ ਨਹੀਂ ਕੁਛ। ਮੈਂ ਨਹੀਂ ਜੀ ਮੌਤ ਆਵਣੀ ਤੇ ਇੱਥੇ ਵੀ ਆ ਜਾਣੀ ਏ ਤੇ ਕਿੱਧਰ ਜਾਈਏ? Jamna Bai. ਮਾਹੌਲ ਸਾਦਾ ਪੁੱਤਰਾ, ਇੱਥੋਂ ਆਈ ਭੱਜੇ ਜਨ ਟਿੰਡ ਫੂੜੀ ਚੁੱਕ ਤੇ ਤੇ ਉਹ ਤੂੰ ਮੁੜ ਅੱਗੂ ਕੋਈ ਲਲ ਕਰਦਾ ਵੀ ਤੁਸੀਂ ਆ ਵੀ ਮਰੇ ਜੇ ਤੇ ਨਾਲ ਸਾਨੂੰ ਮਾਰ ਦਿੱਤਾ ਜੇ, ਤੇ ਤੁਸੀਂ ਤੇ ਖੈਰ ਗੌਰਮੈਂਟ ਦਾ ਖਾਂਦੇ ਪਏ ਜੇ ਵੀ ਆ ਤੁਹਾਨੂੰ ਰਾਸ਼ਨ ਵਗੈਰਾ ਹੁਣ ਤਾਂ ਨਹੀਂ ਮਿਲਦੇ, ਅੱਗੇ ਤਾਂ ਬੜੇ ਮਿਲਦੇ ਰਹੇ ਨੇ। Indira Gandhi ਦੇ ਰਾਜ 'ਚ ਬੜਾ ਰਾਜ ਵੇਖਾ ਹੈ, ਹੁਣ ਬਹੁਤ ਔਖੇ ਵੀ ਕੋਈ ਹੈਗਾ ਹੀ ਤੇ ਕੋਲ ਖਾ ਬਈ, ਜੇ ਨਹੀਂ ਹੈਗਾ ਤੇ ਪੁੱਤਰਾ ਕੋਈ ਨਹੀਂ। ਬਾਕੀ ਗਏ ਵਾ ਨੇ ਕਿਤੇ, ਕੋਈ ਕਿਸੇ ਪਿੰਡ ਗਏ ਨਹੀਂ, ਇੱਕ ਦੋ ਕੋਈ ਕਿਸੇ ਪਿੰਡ ਗਏ ਨਹੀਂ। ਤੇ ਅਸੀਂ ਤਾਂ ਮੈਂ ਤਾਂ ਕੋਈ ਨਹੀਂ ਇੱਥੋਂ ਆਈ ਤੇ ਲਿਖਿਆ ਹੀ ਕੋਈ ਨਹੀਂ। ਮੈਂ ਨਹੀਂ ਜੀ ਮੌਤ ਆਵਣੀ ਤੇ ਇੱਥੇ ਵੀ ਆ ਜਾਣੀ ਏ ਤੇ ਕਿੱਧਰ ਜਾਈਏ? ਉਹਦਾ ਤਾਂ ਜਿਹੜੇ ਨਾ ਇਵੇਂ ਵੀ ਬੰਬ ਮਾਰੀ ਹੁੰਦੇ ਸੀ ਤੇ ਲੋਕ ਕੋਈ ਅਗਾਂਹ ਅਗਾਂਹ ਬੰਬ ਮਾਰੀ ਡਿੱਗ ਪੈਂਦਾ ਸੀ, ਕੋਈ ਪਿੱਛੇ ਡਿੱਗ ਪੈਂਦਾ ਸੀ। ਉਹਦਾ ਉਹਦਾ ਬੜੇ ਮੁਸ਼ਕਲ ਜਿਹੜਾ ਆਪਣੇ ਮਨੇ ਆ ਧੰਨ ਹੈ, ਇਹ ਧੰਨ ਦੇ ਵਿੱਚੋਂ ਅਸੀਂ ਲੰਘਣ ਲੱਗੇ, ਕੋਈ ਡੁੱਬ ਗਏ, ਕੋਈ ਵਿੱਚ ਬੁਰੀ ਹਾਲਾਤ ਸਾਡੀ ਹੋਈ। ਮੁੜ ਕੋ ਜਿਹੜੇ ਨੌਜਵਾਨ ਹੈਗੇ ਉਹਨਾਂ ਸਾਨੂੰ ਫੜ ਫੜ ਤੇ ਤੂੰ ਤਾਂ ਕੱਢਿਆ। ਮੁੜ ਅੱਗੋਂ ਬੇੜੀ ਲੱਗੀ ਪਈ ਅਲੀ ਕੇ ਵਾਲੇ ਬੰਨ ਤੇ, ਮੁੜ ਉੱਥੋਂ ਸਾਨੂੰ ਜੀ ਕੱਢਿਆ ਉਹਨਾਂ। ਨਹੀਂ ਅਸੀਂ ਤਾਂ ਨੇ ਬਿਨਾਂ ਲੱਗੇ ਬੇਰਾਮ ਬੜਾ ਪੁੱਤਰਾ ਅੱਗੇ ਲੱਗਾ ਹੈ, ਪਾਣੀ ਆਇਆ ਤੇ ਸਾਨੂੰ ਕੱਖ ਨਹੀਂ ਬਚਿਆ। ਵੀ ਵੇਖਾ ਨਹੀਂ ਕੋਈ ਹਾਦਾ ਵੀ ਇਵੇਂ ਲੈਣ ਦੇਣ ਸਭ ਰਸਤੇ ਬੰਦ ਹੋ ਗਏ। ਆਰਮੀ ਨਹੀਂ ਕਿਹਾ ਦੁਨੀਆ ਤੂੰ ਆ ਗਿਆ, ਬੰਬ ਆ ਗਿਆ, ਫੈਲ ਖੁੱਲ ਗਿਆ, ਚੱਲੋ ਭੱਜ ਚੱਲੋ। ਅਸੀਂ ਆਖਿਆ ਜਿਹਨਾਂ ਜੀ ਡਰਦਾ ਹੈ ਜਾਂ ਜਿਹਨਾਂ ਡਰ ਲੱਗਦਾ ਭੱਜ ਜਾਓ, ਅਸੀਂ ਤੇ ਨਾ ਜਾਣਾ, ਕਿੱਥੇ ਜਾਈਏ? ਉਹਦਾ ਵੀ ਇਹ ਹਾਲਾਤ ਆ, ਪਾਣੀ ਆ ਗਿਆ, ਆ ਗਿਆ ਤੇ ਅਸੀਂ ਤੇ ਮੁੜ ਇੱਥੇ ਵਿੱਚ ਵੜੇ ਹੀ ਗਏ। ਨਾ ਸਾਡਾ ਇਧਰੋਂ ਰਸਤਾ ਰਹਿ ਗਿਆ, ਨਾ ਇਧਰੋਂ, ਵਿੱਚੇ ਦਰਿਆਏ ਵਿੱਚੇ ਭੁੱਖੇ ਅਸੀਂ ਬੈਠੇ ਰਹੇ, ਬੁਰੀ ਹਾਲਤ ਹੋਈ ਸੀ। ਜੇ ਪਾਣੀ ਵੀ ਬੇੜੀਆਂ ਚ ਮੰਗਦੇ ਹਨ ਵੀ ਹਨ ਪਾਣੀ ਥੋੜ੍ਹੇ ਜਿਹੇ ਦਿੱਤੀ ਜਾ। ਉਹਨਾਂ ਆਖਿਆ ਨਹੀਂ, ਉਹ ਅੱਗੇ ਚੱਲਾ ਹੈ। ਮੈਂ ਅੱਗੇ ਲੈ ਜਾਓ, ਅਸੀਂ ਵੀ ਗੁਜ਼ਾਰਾ ਕਰਾਂਗੇ। ਵੀ ਜੰਗ ਦਾ ਇਹ ਵੀ ਫੈਲ ਵੱਜ ਗਿਆ ਤੇ ਮਰ ਜਾਂਦੇ, ਤੇ ਪਾਣੀ ਆਇਆ ਤੇ ਵੀ ਕਿਰੇ ਕੋਈ ਚੀਜ਼ ਡਿੱਗ ਪਈ ਤੇ ਲੁੜ੍ਹ ਜਾਵਾਂਗੇ।
ਸਾਨੂੰ ਹੁਣ ਤੇ ਕੱਖ ਨਹੀਂ ਦਿੱਤਾ ਨੇ, ਆਨਾ ਨਹੀਂ ਦਿੱਤਾ ਨੇ। Indira Gandhi ਜਿਹੜੀ ਮਾਂ ਆਪਣੀ ਦੇ ਗਈ ਏ, ਉਹ ਦਿੰਦੀ ਸਾਨੂੰ ਆਟਾ ਵੀ ਦਿੰਦੀ, ਬਿਸਤਰੇ ਵੀ ਦਿੰਦੀ, ਸਾਨੂੰ ਬੀ ਬਿਆਈ ਵੀ ਦਿੰਦੇ ਸੀ ਵੀ ਦੋਦੇ ਕੋਲ ਹਾਦਨ ਵਾਹਣ ਦਾ ਨਹੀਂ, ਉਹ ਵੀ ਉਹਨਾਂ ਆਖਣਾ ਲੈ ਵੀ ਆ ਟਰੱਕ ਲੈ ਜਾਓ ਤੇ ਪੈਲੀਆਂ ਵਾਹ ਦਿੰਦੇ। ਹਾਂ, ਉਹਨਾਂ ਬੜੀ ਫੇਵਰ ਕੀਤੀ ਤੇ ਹੁਣ ਇਹਨਾਂ ਤਾਂ ਨਾ ਹੈਗਾ ਹੀ ਤਾਂ ਖਾ ਲੈ, ਨਹੀਂ ਹੈਗਾ ਹੀ ਤੇ ਕੋਈ ਨਹੀਂ ਬੈਠੇ। ਵੀ ਇਹਨਾਂ ਵੀ ਆ ਦੋ ਸਹੂਲਤਾਂ ਹਨ ਦੇ ਗਏ ਨੇ, ਵੀ ਉਹਨਾਂ ਇੱਕ ਦਿੱਤੀ ਏ ਖੁੰਦਰ ਗੱਟੀ ਨੂੰ ਬੇੜੀ ਤੇ ਇੱਕ ਦਿੱਤੀ ਨੇ ਜੱਲੂ ਪਿਆ ਨੂੰ ਵੀ ਤੁਹਾਨੂੰ ਕੋਈ ਆਉਣੀ ਪਾਉਣੀ ਬਾਣੀ ਜਾਂਦੀ ਏ, ਚੱਲ ਤੂੰ ਪਾਰ ਤਾਂ ਹੋ ਜਾਂਦੇ ਵਰਦੇ ਤੇ ਤੇ ਬਾਜ ਜਾਓਦੇ। ਉਹ ਚਾਹੀਦੀ ਏ ਪੁੱਤਰਾ ਬੇੜੀ ਵਾਲਾ ਹਾਦਰ ਨਾ ਲੱਭੇ। ਹਾਲਾਤ ਬੜੇ ਹੀ ਪੁੱਤਰਾ, ਵੇਖ ਨਹੀਂ ਸਕਨੇ ਤੇ ਦੱਸ ਨਹੀਂ ਸਕਨੇ। ਜਿੰਨਾ ਨਹੀਂ ਪਤਾ ਉਹ ਤਾਂ ਰਾਜੀ ਹੁੰਦੇ ਨੇ। ਕੋਈ ਨੁਕਸਾਨ ਨਾ ਹੋਵੇ, ਜੇ ਮਾਲ ਮਰ ਗਿਆ ਤਾਂ ਵੀ ਮਰ ਗਏ, ਜੇ ਬੱਚੇ ਮਰ ਗਏ ਤਾਂ ਵੀ ਮਰ ਗਏ, ਜੇ ਜੀ ਮਰ ਗਏ ਤਾਂ ਵੀ ਮਰ ਗਏ। ਕਿਆ ਪਤਾ ਨੇ ਜੰਗ ਵੇਖੇ ਹੋਏ ਨੇ, ਬੜੀ ਮੁਸੀਬਤ ਕੱਟੀ, ਜੰਗ ਲੱਗੀ ਨਾ ਤੇ ਬਤੇਰੀਆਂ ਵੇਖੀਆਂ ਨੇ ਮਜਬੂਰੀਆਂ। ਹੁਣ ਦੱਸੋ ਕੀ ਕਰੀਏ ਪੁੱਤਰ? ਜਿਹੜੇ ਕੋਈ ਪੈਲੀ ਦਾ ਕਿੱਲਾ ਜਾਂ ਚਾਰ ਕਨਾਲੀ ਉਹਦੇ ਵਿੱਚ ਆ ਬੰਨ ਵੇਖ ਲੈ, ਇੱਥੇ ਆਪਣੇ ਮੁੰਡੇ ਨੂੰ ਇੱਥੇ ਚਾਰ ਤੇ ਵੇਖ ਲੈਂਦੇ, ਉਹ ਏਡੇ ਏਡੇ ਵੱਜੇ ਪਏ ਨੇ, ਉਹਨਾਂ ਕੀ ਬਚਣਾ ਤੇ ਉਹਨਾਂ ਤੋਂ ਕੀ ਮਿਹਨਤ ਦੇ ਤੇ ਇੱਕ ਚੁਆਨੀ ਨਹੀਂ ਮਿਲੀ, ਕਿਸੇ ਨਾ ਦਿੱਤੀ।
ਅਜੇ ਤੱਕ ਇੱਕ ਰੁਪਈਆ ਨਹੀਂ ਮਿਲਿਆ।
ਹੁਣ ਉੱਤੋਂ ਸਾਨੂੰ ਪੁੱਤਰਾ ਬੰਬ ਮਾਰੀ ਦੇ ਵਿੱਚ ਫੈਲ ਅਸੀਂ ਜੱਲੇ ਮਰੀਚੇ ਅਸੀਂ, ਸਾਨੂੰ ਉਹਨਾਂ ਨੇ ਵੇਖ ਉਈਆ ਪੈਲੀ ਜਿੰਦੇ ਵਿੱਚ ਛੋੜੀ ਏ ਕਿਸੇ ਦੀ ਤਾਂ ਜੇ ਘਣੀ ਏ ਤੇ ਤਾਂ ਅਸੀਂ ਬੈਠੇ। ਸਾਨੂੰ ਅੱਗੇ ਵੀ ਗ੍ਰਾਂਟ ਮਿਲਦੀ ਤੇ ਹੁਣ ਸਾਨੂੰ ਚੁਆਨੀ ਨਹੀਂ ਮਿਲਦੀ। ਉਈਓ ਪੈਲੀ ਏ ਨਾ, ਕੋਈ ਬਦਲੀ ਚੀਜ਼ ਤੇ ਕੋਈ ਨਹੀਂ। ਉਹ ਵੱਖਰੀ ਵੀ ਦੀ ਅੱਗੇ ਆਪਣੇ ਨਾਂ ਸੀ, ਉਮਰ ਹੋ ਗਈ, ਆਪਣੇ ਦਾਦੇ ਪੜਦਾਦਿਆਂ ਦੇ ਪੈਲੀਆਂ ਨਾਂ ਲੱਗੀ ਤੇ ਹੁਣ ਆਖੇ ਆ ਕੋਈ ਹੈਗਾ ਹੀ ਫਲਾਨਾ ਅਫਸਰ ਜਾਂ ਫਲਾਨਾ ਹੀ, ਉਹ ਆਂਦਾ ਦੁੱਧ ਮੈਨੂੰ ਵੋਟਾਂ ਦੇ, ਦੁੱਧ ਮੈਂ ਆ ਕਰਾਂਦਾ, ਦੂਜਾ ਲਗਾਂਦਾ ਮੈਨੂੰ ਦਿਓ ਮੈਂ ਤੁਹਾਡਾ ਆ ਕਰਨ ਕਰਨਾ, ਕਿਸੇ ਵੀ ਨਹੀਂ ਕੁਛ। ਹੁਣ ਇੱਥੇ ਆ ਹੁਣ ਦੀ ਗੱਲ ਵੀ ਆ ਜਿਹਦਾ ਪਾਣੀ ਆਇਆ, ਮੈਂ ਹੁਣ ਆਹੀ ਰਾਜੋ ਕਹਿੰਦੇ ਤੇ ਇੱਥੇ ਆ ਤੇ ਪੁੱਤਰਾ ਉੱਥੇ ਸਾਧਨ ਨਹੀਂ ਇੰਨਾ ਹੈਗਾ ਸੀ, ਬੰਦੇ ਮਾਰ ਗਏ, ਇਹਦਾ ਤਾਇਆ ਜੀ ਮਰ ਗਿਆ, ਇੱਕ ਮੇਰਾ ਮੁੰਡਾ ਮਰ ਗਿਆ, ਇੱਕ ਪ੍ਰਾਹੁਣਾ ਮਰ ਗਿਆ, ਤੇ ਉੱਥੇ ਭੈਣ ਭਰਾ ਰਹਿਣ ਨਾ ਦਿੱਤਾ। ਉੱਥੋਂ ਥਾਂ ਪੱਟੀ ਪੈਲੀ ਵੇਚੀ, ਵੇਚ ਆ ਮਕਾਨ ਖੜੇ ਕੀਤੇ। ਹੁਣ ਆ ਮੈਂ ਤੈਨੂੰ ਦੱਸਾਂ ਬੂਹਾ ਦਾ ਆ ਵੇਖ ਲੈ, ਇਹ ਆ ਪਾਣੀ ਨਾਲ ਚੂਰ ਹੋਏ ਨੇ, ਅੰਦਰ ਵੇਖ ਲਵ ਨਾ, ਐਡੇ ਐਡੇ ਪਾੜੇ, ਐਡੇ ਐਡੇ ਪਾੜੇ, ਸਾਡੀ ਹਾਰੀ ਇੱਧਰ ਪੱਟੀਆਂ ਪਈਆਂ ਨੇ, ਇੱਧਰ ਪੱਟੀਆਂ ਪਈਆਂ ਨੇ, ਆ ਜੇ ਹੋਵੇ ਸਾਡੇ ਕੋਲ ਜਵਾਨੀ ਅੱਗੇ ਮਾਰ ਜੀ ਤੇ ਉਹ ਅੱਗੇ ਵੱਡੇ ਜਿਹੜੇ ਬੰਦੇ ਆਏ ਨਾ, ਉਹ ਖਾਣ ਦਿੰਦੇ ਅਖੇ ਇੱਟਾਂ ਰੋੜੇ ਚੁੱਕ ਤੇ ਅਸੀਂ ਕੁਟੀ ਬਣਾਈ। ਉਹ ਇੱਟਾਂ ਰੋੜੇ ਚੁੱਕ ਤੇ ਥਾਂ ਬਣਾਈ ਮਾੜੀ ਮੋਟੀ, ਤੂੰ ਤੇ ਛੱਤ ਤੇ ਮਿੱਟੀ ਨਹੀਂ ਪਈ। ਜੇ ਸਾਡੇ ਕੋਲ ਸਾਧਨ ਹੋਵੇ ਪੁੱਤਰਾ, ਪਾਣੀ ਹੱਕ ਨੇ ਜਾਂ ਸਾਡੀ ਕੋਈ ਮਦਦ ਕਰੇ ਸਾਨੂੰ ਪੁੱਤਰ। ਘਬਰਾਹਟ ਵਾਲੀ ਗੱਲ ਕੋਨੀ, ਦਿਲ ਦੇ ਵਿੱਚ ਟੈਨਸ਼ਨ ਕੋਨੀ, ਅਸੀਂ ਬਹੁਤ ਸੋਹਣੇ ਬੈਠੇ। ਜੇ ਸਾਨੂੰ ਲੜਨਾ ਵੀ ਪਿਆ pakistan ਨਾਲ ਤੇ ਅਸੀਂ ਲੜਨ ਨੂੰ ਤਿਆਰ ਬੈਠੇ, ਐਡੀ ਗੱਲ ਕੋਈ ਨਹੀਂ ਹੈਗੀ। ਬੰਦੇ ਮਾਰ ਗਏ, ਇਹਦਾ ਤਾਇਆ ਜੀ ਮਰ ਗਿਆ, ਇੱਕ ਮੇਰਾ ਮੁੰਡਾ ਮਰ ਗਿਆ, ਇੱਕ ਪ੍ਰਾਹੁਣਾ ਮਰ ਗਿਆ।